ਵੈਸੇ ਤਾਂ 24 ਘੰਟਿਆਂ ਦੇ ਵਿੱਚ ਵਿੱਚ ਇਹਨੂੰ ਆਪਾਂ ਢੱਕਣਾ ਹੁੰਦਾ, ਪਰ ਇਹ ਇੱਕ ਮੈਂ ਹੋਰ ਗੱਲ ਦੇਖੀ ਹੈ, ਜਿਵੇਂ ਅੱਜ ਆਪਾਂ ਅਚਾਰ ਪਾ ਰਹੇ ਹਾਂ, ਮੌਸਮ ਸਾਫ਼ ਹੈ, ਅੱਜ ਸ਼ਾਮ ਨੂੰ ਇਹਨੂੰ ਪੂਰਾ ਚੰਗੀ ਤਰ੍ਹਾਂ ਲਤਰ ਕੇ ਛੱਡਤਾ, ਤਾਂ ਇਹਨੂੰ ਕੱਲ੍ਹ ਨੂੰ ਦੁਬਾਰਾ ਫੇਰ ਲਤਰੋ 2 ਘੰਟੇ, ਉਹਦੇ ਨਾਲ ਵੀ ਉਹ ਜਿਹੜਾ ਪ੍ਰੈਸ ਜ਼ਿਆਦਾ ਹੁੰਦਾ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ। ਉਹਦੇ ਨਾਲ। ਹਾਂਜੀ ਮਾਸਟਰ ਜੀ, ਇੱਕ ਅਚਾਰ ਬਾਰੇ ਦੱਸੋ ਤੁਸੀਂ, ਜਿਹੜੇ ਨਵੇਂ ਫਾਰਮਰ ਨੇਗੇ ਜਾਂ ਨਵਾਂ ਅਚਾਰ ਪਾਉਣਾ ਸ਼ੁਰੂ ਕੀਤਾ, ਵੀ ਉਹ ਅਚਾਰ ਕਿਵੇਂ ਪਾਉਣ, ਕਿਹੜੀ ਸਟੇਜ 'ਤੇ ਅਚਾਰ ਪਾਉਣਾ ਚਾਹੀਦਾ ਅਤੇ ਕਿੰਨਾ ਕੁ ਉਹਨਾਂ ਦਾ ਟੋਆ ਚੌੜਾ ਜਾਂ ਲੰਬਾ ਹੋਣਾ ਚਾਹੀਦਾ, ਉਹ ਚੀਜ਼ ਬਾਰੇ ਦੱਸੋ ਜੀ।
ਹਾਂਜੀ, ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ ਸਟੇਜ ਦੀ, ਤਾਂ ਮੱਕੀ ਨੂੰ ਘੱਟੋ ਘੱਟ 80 ਤੋਂ 85 ਦਿਨਾਂ ਦੀ ਮੱਕੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ।
ਹਾਂਜੀ।
ਜਦੋਂ ਆਪਾਂ ਛੱਲੀ ਨੂੰ ਤੋੜਦੇ ਹਾਂ, ਉਹਦੇ ਵਿੱਚੋਂ ਦੋ ਦਾਣੇ ਨੂੰ ਨੱਪ ਕੇ ਦੇਖਣਾ ਹੁੰਦਾ ਵੀ ਉਹਦੇ ਵਿੱਚੋਂ ਦੁੱਧ ਨਹੀਂ ਨਿਕਲਣਾ ਚਾਹੀਦਾ, ਥੋੜ੍ਹਾ ਜਿਹਾ ਕਰੜਾ ਜਾਂ ਆਟੇ ਜਿਹੇ ਟਾਈਪ ਬਣਨਾ ਚਾਹੀਦਾ, ਉਹ ਸਟੇਜ ਦੇ ਉੱਪਰ ਅਚਾਰ ਪਾਉਣਾ ਹੁੰਦਾ।
ਹਾਂਜੀ। ਠੀਕ ਹੈ ਜੀ। ਮਤਲਬ ਵੀ ਜੇ ਹੁਣ ਜਿਵੇਂ ਕਈ ਵਾਰ ਬੀਜ ਨੇ ਜਿਹੜੇ ਹਾਈਬ੍ਰਿਡ ਆਈ ਜਾਂਦੇ ਨੇਗੇ ਵੀ ਘੱਟ ਤੋਂ ਘੱਟ ਦਿਨ ਲੈਣ ਵਾਲੇ, ਵੀ ਉਹਦੇ ਵਿੱਚ ਵੀ ਉਹਨਾਂ ਨੂੰ ਵੀ ਇਹ ਚੀਜ਼ ਦੇਖ ਲੈਣੀ ਚਾਹੀਦੀ ਆ ਵੀ ਦਾਣਾ ਕਿਵੇਂ ਦਾ ਗਾ।
ਹਾਂ, ਦਾਣਾ ਕਿਵੇਂ ਦਾ,
ਵੀ ਕਈ ਵਾਰ ਲੋਕ ਵੀ ਜ਼ਿਆਦਾ ਹੁਣ ਜਿਵੇਂ ਸਾਡੀ ਮੱਕੀ ਸੀ ਜਿਹੜੀ 80 ਦਿਨਾਂ 'ਤੇ ਸਾਡੀ ਮੱਕੀ ਜਿਹੜੀ ਪੂਰੀ ਪੱਕ ਚੁੱਕੀ ਤੀ, ਵੀ ਜੇ ਆਪਾਂ ਕਹਿ ਲਈਏ ਉਹਨੂੰ 10 ਕੁ ਦਿਨ ਅਸੀਂ ਨਾ ਅਚਾਰ ਪਾਉਂਦੇ ਤਾਂ ਉਹ ਕੰਬਾਈਨ ਨਾਲ ਵਢਾਉਣ ਵਾਲੀ ਹੋ ਜਾਣੀ।
ਠੀਕ ਹੈ।
ਹਾਂ ਜੀ।
ਬਸ ਫਿਰ ਉਹਨੂੰ ਦੋ ਸਟੇਜ 'ਤੇ ਹੁੰਦਾ ਮੇਨ, ਜਦੋਂ ਆਪਾਂ ਉਹਦਾ ਦੁੱਧ ਨਾ ਹੋਵੇ, ਨਾ ਉਹ ਪੱਕਿਆ ਹੋਵੇ, ਉਸ ਦਾ ਸੰਘਣਾ ਜਾਂ ਦੁੱਧ ਜਿਹਾ ਹੋਵੇ, ਉਹ ਸਹੀ ਸਟੇਜ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਉਹ ਮਤਲਬ ਵੀ ਅੱਧ ਵਿਚਾਲਾ ਜਿਹਾ ਹੋਵੇ ਜੀ ਉਹਦਾ, ਨਾ ਪੱਕਿਆਂ 'ਚ ਹੋਵੇ ਨਾ ਕੱਚਿਆਂ 'ਚ ਜੀ।
ਹਾਂ, ਉਹ ਸਹੀ ਸਟੇਜ ਹੁੰਦੀ ਹੈ।
ਠੀਕ ਹੈ ਜੀ। ਅਤੇ ਜਿਵੇਂ ਅਚਾਰ ਦਾ ਟੋਆ ਕਿੰਨਾ ਕੁ ਰੱਖਣਾ ਚਾਹੀਦਾ ਜੀ ਫਿਰ?
ਹਾਂ, ਟੋਏ ਦੀ ਬਹੁਤ ਹੀ ਜ਼ਰੂਰੀ ਗੱਲ ਹੈ ਜਿਹੜੀ ਕਿ ਹੁਣ ਇਹ ਗੱਲ 'ਤੇ ਮੈਂ ਸਪੈਸ਼ਲੀ ਬੋਲਣਾ ਚਾਹੂੰਗਾ। ਕੁਛ ਕੁ ਜਿਹੜੇ ਬੰਦੇ ਹੈਗੇ ਆ ਅਣਜਾਣ, ਪਸ਼ੂ ਤਾਂ ਉਹਨਾਂ ਦੇ ਘਰੇ ਬੱਕਰੀ ਵੀ ਨਹੀਂ ਹੁੰਦੀ, ਕਹਿ ਦਿੰਦੇ ਜੀ ਅਚਾਰ ਤਾਂ ਬਾਹਲਾ ਮਾੜਾ।
ਹਾਂਜੀ। ਹਾਂਜੀ।
ਇਹ ਉਹਨਾਂ ਨੂੰ ਗੱਲ ਬਾਰੇ ਨੌਲੇਜ ਹੁੰਦੀ ਨਹੀਂ।
ਹਾਂ ਜੀ, ਬਹੁਤ।
ਪਰ ਇੱਥੇ ਰੌਲਾ ਕਿੱਥੇ ਪੈਂਦਾ, ਇੱਕ ਤਾਂ ਸਭ ਤੋਂ ਪਹਿਲਾਂ ਸਟੇਜ ਹੋ ਗਈ, ਦੂਜੇ ਨੰਬਰ 'ਤੇ ਟੋਆ। ਮੈਂ ਕਹਿਣਾ ਹੁੰਦਾ ਵੀ ਜੇਕਰ ਤੁਹਾਡੇ ਕੋਲੇ 10 ਪਸ਼ੂ ਹੈ ਤਾਂ ਤੁਸੀਂ ਟੋਏ ਦੀ ਜਿਹੜੀ ਲੰਬਾਈ ਹੈ ਘੱਟੋ ਘੱਟ 60 ਤੋਂ 70 ਫੁੱਟ ਕਰੋ।
ਹਾਂਜੀ। ਠੀਕ ਹੈ ਜੀ।
ਜੇ ਘੱਟ ਹੈ ਜਗ੍ਹਾ ਤਾਂ ਉਹਨੂੰ 2 ਟੋਏ ਬਣਾ ਲਓ, ਅਤੇ ਜਿਹੜੀ ਚੌੜਾਈ ਹੈ ਘੱਟੋ ਘੱਟ 12 ਫੁੱਟ,
ਠੀਕ ਹੈ ਜੀ, 12 ਤੋਂ ਵੱਧ ਤਾਂ ਨਹੀਂ ਕਰਨੀ ਚਾਹੀਦੀ ਜੀ?
12 ਤੋਂ ਵੱਧ ਨਹੀਂ ਕਰਨੀ ਚਾਹੀਦੀ। ਵੈਸੇ ਜੇ ਚਲੋ ਥੋੜ੍ਹੀ ਬਹੁਤੀ ਹੋ ਜੇ 13 14 ਕੋਈ ਗੱਲ ਨਹੀਂ।
ਠੀਕ। ਵੀ 13 14 ਤਾਂ ਹੋ ਸਕਦੇ, ਕਈ ਵਾਰ ਲੋਕ ਨਾ ਜੀ 15, 20, 24, 25 ਤੱਕ ਵੀ ਲੈ ਜਾਂਦੇ ਨੇ ਚੌੜਾ।
ਹਾਂ, ਜਿਵੇਂ ਹੁਣ ਤੁਹਾਡੇ ਵਾਲੀ ਗੱਲ 25 ਬਾਈ 25 ਦਾ ਪੱਟ ਕੇ ਪਸ਼ੂ 3 ਹੁੰਦੇ ਆ ਤਾਂ ਉਹ ਫਿਰ ਖਰਾਬ ਹੋਊਗੀ, ਪਸ਼ੂਆਂ ਨੂੰ ਵੀ ਖਰਾਬ ਕਰੂਗਾ।
ਹਾਂ ਜੀ। ਖਰਾਬ ਹੋਏ ਪਸ਼ੂ, ਉਹ ਖਰਾਬ ਹੋ ਜਾਂਦਾ, ਝੁੱਲੀ ਲੱਗੀ ਜਾਂਦੀ ਜੀ, ਫਿਰ ਜਦੋਂ ਪਸ਼ੂ ਬਿਮਾਰ ਹੋ ਜਾਂਦੇ ਫਿਰ ਲੋਕ ਕਹਿੰਦੇ ਨੇ ਅਚਾਰ ਮਾੜਾ।
ਹਾਂ, ਇਹੀ ਗੱਲ ਹੈ ਵੀ ਜਦੋਂ ਉਹਨੂੰ 2 ਦਿਨਾਂ ਦੇ ਵਿੱਚ ਮੰਨ ਲਓ ਉਹ 11 ਫੁੱਟ ਹੈ, 6 ਫੁੱਟ ਅੱਜ ਪੱਟਿਆ ਗਿਆ, 6 ਫੁੱਟ ਕੱਲ੍ਹ ਨੂੰ ਪੱਟਿਆ ਗਿਆ, 4-4 ਇੰਚ ਪੱਟਿਆ ਗਿਆ, ਪਰਸੋਂ ਨੂੰ ਫੇਰ ਉੱਥੇ ਵਾਰੀ ਆ ਜੇ।
ਹਾਂਜੀ। ਹਾਂਜੀ।
ਉਹ ਜੇ ਹੁਣ 25-30 ਫੁੱਟ ਚੌੜਾ ਕਰ ਲੈਂਦੇ ਆ, ਉਹ ਪੱਟਦੇ ਪੱਟਦੇ 5 ਦਿਨ ਜਾਂਦੇ ਆ, ਉਹ ਜਦੋਂ ਨੂੰ 6ਵੇਂ ਦਿਨ ਇੱਥੇ ਆਉਂਦੇ ਉਦੋਂ ਨੂੰ ਉਹ ਗਲਿਆ ਪਿਆ ਹੁੰਦਾ।
ਠੀਕ ਹੈ ਜੀ। ਫੇਰ ਗਲ ਜਾਂਦਾ ਜੀ ਉਹ।
ਹਾਂ, ਇਹ ਚੀਜ਼ ਦਾ ਜ਼ਰੂਰੀ ਧਿਆਨ ਰੱਖਣਾ ਹੁੰਦਾ। ਬਾਕੀ ਇੱਕ ਜਿਹੜਾ ਜ਼ਮੀਨ ਤੋਂ ਉੱਪਰ ਜਿਵੇਂ ਆਪਣਾ ਚੁੱਲ੍ਹਾ ਹੁੰਦਾ ਇਸ ਟਾਈਪ ਦਾ, ਉਹਨਾਂ ਨੂੰ ਮਿੱਟੀ ਨਾਲ ਜੇਕਰ ਇੱਕ ਵਾਰੀ ਟੈਂਪਰੇਰੀ ਬਣਾਉਣਾ, ਜੇ ਇੱਟਾਂ ਦਾ ਬਣ ਜੇ ਤਾਂ ਬਹੁਤ ਵਧੀਆ, ਨਹੀਂ ਮਿੱਟੀ ਨਾਲ ਉਹਨੂੰ ਪਾਸੇ ਤੇ ਕੰਧਾਂ ਬਣਾਉਣੀਆਂ ਹੁੰਦੀਆਂ, ਵਿੱਚ ਟੋਆ ਪੱਟਣ ਦੀ ਬਜਾਏ ਉਹ ਵਧੀਆ ਰਹਿੰਦਾ, ਕਿਉਂਕਿ ਜੇ ਕਈ ਵਾਰੀ ਬਾਰਿਸ਼ਾਂ ਆਉਂਦੀਆਂ, ਜਦੋਂ ਮੀਂਹ ਪੈਂਦਾ ਤਾਂ ਫਿਰ ਉਹਦੇ ਵਿੱਚ ਪਾਣੀ ਖੜਦਾ ਨਹੀਂ, ਉਹ ਬਾਹਰ ਨੂੰ ਆਉਂਦਾ।
ਹਾਂਜੀ। ਠੀਕ। ਠੀਕ ਹੈ ਜੀ।
ਇਹਦੇ ਵਿੱਚ ਇੱਕ ਢਾਲ ਦੀ ਗੱਲ ਕਰੂੰਗਾ ਮੈਂ। ਜਿੱਧਰੋਂ ਆਪਾਂ ਅਚਾਰ ਪਾਉਣਾ ਸ਼ੁਰੂ ਕਰਨਾ, ਮੰਨ ਲਓ ਟੋਆ ਸ਼ੁਰੂ ਕਰਨਾ, ਉਹ ਨੀਵਾਂ ਹੋਣਾ ਚਾਹੀਦਾ ਤੇ ਲਾਸਟ ਤੇ ਘੱਟੋ ਘੱਟ ਅੱਧਾ ਪੌਣਾ ਫੁੱਟ ਆ ਜਿਹੜਾ ਉਹ ਉੱਚਾ ਹੋਣਾ ਚਾਹੀਦਾ, ਇੱਧਰ ਨੂੰ ਢਾਲ ਹੋਣੀ ਚਾਹੀਦੀ ਹੈ।
ਹਾਂਜੀ। ਉੱਚਾ ਹੋਣਾ। ਠੀਕ ਹੈ ਜੀ।
ਤੇ ਜਿਹੜੀ ਉੱਪਰਲੀ ਢਾਲ ਦੀ ਗੱਲ ਕਰੀਏ ਆਪਾਂ, ਅਚਾਰ ਪਾਉਣ ਤੋਂ ਬਾਅਦ ਇੱਧਰੋਂ ਉੱਚਾ ਹੋਣਾ ਚਾਹੀਦਾ, ਪਿਛਲੀ ਸਾਈਡ ਤੋਂ ਨੀਵਾਂ ਹੋਣਾ ਚਾਹੀਦਾ,
ਹਾਂਜੀ। ਵੀ ਕਿਹੜੇ ਪਾਸੇ, ਵੀ ਜਿਹੜੇ ਪਾਸੋਂ ਵਾਢਾ ਲਾਉਣਾ ਜੀ ਉਹ ਪਾਸਾ ਉੱਚਾ ਹੋਣਾ ਚਾਹੀਦਾ?
ਉਹ ਉੱਚਾ ਹੋਣਾ ਚਾਹੀਦਾ। ਦੇਖੋ ਜੇ ਮੀਂਹ ਆ ਗਿਆ, ਹੁਣ ਆਪਾਂ ਅਚਾਰ ਪੱਟਿਆ ਪਿਆ, ਤਾਂ ਉਹਦੇ ਵਿੱਚ ਨਾ ਇਹ ਹੋਵੇ ਸਾਰੇ ਟੋਏ ਵਾਲਾ ਪਾਣੀ ਆ ਕੇ ਇੱਧਰ ਨੂੰ ਪਵੇ, ਉਹ ਪਿੱਛੇ ਨੂੰ ਜਾਵੇ।
ਹਾਂਜੀ। ਠੀਕ। ਠੀਕ ਹੈ ਜੀ।
ਇਹਨਾਂ ਗੱਲਾਂ ਦਾ ਇੱਕ ਦੋ ਦਾ ਧਿਆਨ ਰੱਖ ਲਓ। ਅਚਾਰ ਨਹੀਂ ਮਾੜੀ ਚੀਜ਼,
ਠੀਕ ਹੈ ਜੀ। ਮਤਲਬ ਵੀ ਆਪਾਂ ਕਹਿੰਦੇ ਵੀ ਅਚਾਰ ਨਹੀਂ ਮਾੜਾ, ਅਚਾਰ ਨੂੰ ਪਾਉਣ ਵਾਲੇ ਮਾੜੇ ਨੇ।
ਪਾਉਣ ਵਾਲੇ ਮਾੜੇ ਆ। ਜਾਂ ਉਹਨਾਂ ਨੂੰ ਮੰਨ ਲਓ ਕਈ ਵਾਰ ਤਾਂ ਕੀ ਕਰਦੇ ਆ, ਪਾਉਣ ਵੇਲੇ ਹੀ ਇਹ ਗਲਤੀ ਕਰਦੇ ਆ।
ਨੌਲੇਜ ਨਹੀਂ ਹੈਗੀ ਜੀ ਇਹ ਚੀਜ਼ ਦੀ।
ਮੰਨ ਲਓ ਇੱਕ ਟਰਾਲੀ ਟੋਆ ਹੁੰਦਾ 20 ਫੁੱਟ ਦਾ, 20 ਬਾਈ 12 ਦਾ, ਉਹਦੇ ਵਿੱਚ ਇਕੱਠੀ ਟਰਾਲੀ ਲਾਤੀ, ਉਹ ਲਤੜੀ ਨਹੀਂ ਹੁੰਦੀ, ਦੂਜੀ ਟਰਾਲੀ ਲਾਤੀ, ਫਿਰ ਉੱਤੋਂ ਦੇਖ ਕੇ 10-20 ਗੇੜੇ ਟਰੈਕਟਰ ਦਾ ਉੱਤੋਂ ਬੰਦ ਕਰ ਦਿੰਦੇ ਆ।
ਹਾਂਜੀ। ਹਾਂਜੀ।
ਉਹ ਬਹੁਤ ਗਲਤ ਹੈ।
ਇਹ ਜਿਵੇਂ ਨਾ ਜੀ ਅਚਾਰ ਦੇ, ਜਿਵੇਂ ਹੁਣ ਆਪਣੇ ਮੰਨ ਲਓ ਵੀ ਅੱਜ ਆਪਣੇ ਮਸ਼ੀਨ ਚੱਲ ਰਹੀ, ਆਪਾਂ ਅਚਾਰ ਪਾਤਾ ਜੀ, ਤੇ ਉਹਨੂੰ ਢੱਕਣਾ ਕਿੰਨੇ ਟਾਈਮ ਬਾਅਦ ਚਾਹੀਦਾ ਜੀ?
ਵੈਸੇ ਤਾਂ 24 ਘੰਟਿਆਂ ਦੇ ਵਿੱਚ ਵਿੱਚ ਇਹਨੂੰ ਆਪਾਂ ਢੱਕਣਾ ਹੁੰਦਾ, ਪਰ ਇਹ ਇੱਕ ਮੈਂ ਹੋਰ ਗੱਲ ਦੇਖੀ ਹੈ, ਜਿਵੇਂ ਅੱਜ ਆਪਾਂ ਅਚਾਰ ਪਾ ਰਹੇ ਹਾਂ, ਮੌਸਮ ਸਾਫ਼ ਹੈ, ਅੱਜ ਸ਼ਾਮ ਨੂੰ ਇਹਨੂੰ ਪੂਰਾ ਚੰਗੀ ਤਰ੍ਹਾਂ ਲਤਰ ਕੇ ਛੱਡਤਾ, ਤਾਂ ਇਹਨੂੰ ਕੱਲ੍ਹ ਨੂੰ ਦੁਬਾਰਾ ਫੇਰ ਲਤਰੋ 2 ਘੰਟੇ, ਉਹਦੇ ਨਾਲ ਵੀ ਉਹ ਜਿਹੜਾ ਪ੍ਰੈਸ ਜ਼ਿਆਦਾ ਹੁੰਦਾ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ। ਉਹਦੇ ਨਾਲ ਵੀ ਆਪਾਂ ਮੋਇਸਚਰ ਵੀ ਘੱਟ ਜਾਂਦਾ ਜੀ ਉਹਦੇ ਵਿੱਚੋਂ, ਜਿਵੇਂ ਨਾ ਲੋਕ ਅੱਜ ਕੱਲ੍ਹ ਕੱਚੀਆਂ ਮੱਕੀਆਂ ਦਾ ਅਚਾਰ ਪਾਈ ਜਾਂਦੇ ਨੇਗੇ, ਉਹਦੇ ਨਾਲ ਮੋਇਸਚਰ ਵੀ ਜਦੋਂ ਖੁੱਲ੍ਹਾ ਰਹੂਗਾ ਜੀ, ਮੋਇਸਚਰ ਘੱਟ ਜੂਗਾ ਜੀ ਉਹਦਾ।
ਹਾਂ, ਮੋਇਸਚਰ ਵੀ ਘੱਟ ਜਾਂਦਾ।
ਵੀ ਜੇ ਆਪਾਂ ਕਹਿ ਲਈਏ ਵੀ ਜੇ 3-4 ਦਿਨ ਆਪਣਾ ਅਚਾਰ ਵੀ ਖੁੱਲ੍ਹਾ ਪਿਆ ਗਿਆ ਤਾਂ ਉਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਜੀ?
ਨਹੀਂ, 3-4 ਦਿਨ ਤਾਂ ਗਲਤ ਹੈ ਜੀ।
ਅੱਛਾ ਜੀ।
ਵੱਧ ਤੋਂ ਵੱਧ ਉਹਨੂੰ ਇੱਕ ਦਿਨ, ਅਗਲੇ ਦਿਨ ਬਸ, ਜੇ ਕੋਈ ਮਜਬੂਰੀ ਹੈ ਤਾਂ ਇੱਕ ਦਿਨ ਹੋਰ ਰੱਖ ਸਕਦੇ ਹਾਂ, ਜ਼ਿਆਦਾ ਨਹੀਂ, ਫਿਰ ਉਹਦੇ ਵਿੱਚ ਫੰਗਸ ਗਰੋ ਕਰਨਾ ਸਟਾਰਟ ਕਰ ਦਿੰਦਾ।
ਠੀਕ ਹੈ ਜੀ। ਅੱਛਾ ਜੀ, ਵੀ ਤਾਜ਼ੇ ਅਚਾਰ 'ਚ ਵੀ ਫੰਗਸ ਗਰੋ ਹੋ ਜੂ।
ਹਾਂ, ਉਹ ਤਾਂ ਤੁਸੀਂ ਐਂ ਦੇਖੋ, ਆਪਾਂ ਹਰਾ ਕੁਤਰਦੇ ਹਾਂ, ਜੇ ਰਾਤ ਨੂੰ ਉਹਨੂੰ ਇਕੱਠੀ ਢੇਰੀ ਲੱਗੀ ਰਹਿ ਗਈ ਮਸ਼ੀਨ ਥੱਲੇ ਤਾਂ ਉਹ ਸਵੇਰ ਨੂੰ ਗਰਮ ਨਹੀਂ ਹੋ ਗਿਆ?
ਹਾਂਜੀ। ਗਰਭ ਹੋ ਜਾਂਦਾ ਜੀ, ਹਾਂਜੀ।
ਹਾਂ, ਉਹੀ ਕੰਮ ਸਾਈਲੇਜ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂ,
ਤੇ ਹੋਰ ਕੋਈ ਜਾਣਕਾਰੀ ਅਚਾਰ ਬਾਰੇ ਜੀ?
ਬਸ ਮੇਨ ਗੱਲ ਤਾਂ ਇਹੀ ਹੈ, ਅਚਾਰ ਨੂੰ ਪਾਉਣ ਦਾ ਤਰੀਕਾ, ਅਚਾਰ ਕਿਹੜੀ ਸਟੇਜ ਤੇ ਪਾਉਣਾ ਹੈ ਤੇ ਕਿਵੇਂ ਪਸ਼ੂ ਨੂੰ ਪਾਉਣਾ ਹੈ।
ਹਾਂਜੀ।
ਕਈ ਵਾਰੀ ਕੀ ਕਰਦੇ ਆ, ਨਿਰਾ ਹੀ ਚੱਕ ਕੇ ਸਿੱਟੀ ਤੁਰੇ ਆਉਂਦੇ ਆ।
ਠੀਕ ਹੈ ਜੀ। ਬਸ। ਹਾਂਜੀ, ਉਹ ਦੱਸੋ ਜੀ ਪਸ਼ੂ ਨੂੰ ਕਿਵੇਂ ਪਾਉਣਾ ਹੁੰਦਾ ਗਾ।
ਉਹਦੇ ਵਿੱਚ ਮੰਨ ਕੇ ਚੱਲੋ 20 ਕਿਲੋ ਅਚਾਰ ਪਿੱਛੇ ਲਗਭਗ 2 ਕਿਲੋ 3 ਕਿਲੋ ਤੂੜੀ ਉਹਦੇ ਵਿੱਚ ਐਡ ਕਰਨੀ ਹੁੰਦੀ ਹੈ।
ਠੀਕ ਹੈ ਜੀ।
ਹਾਂ,
ਤੇ ਫੀਡ ਉਹਦੇ ਨਾਲ ਕਿੰਨੀ ਕੁ ਪਾਉਣੀ ਚਾਹੀਦੀ ਹੈ ਆਪਣਾ 20 ਕੁ ਲੀਟਰ ਵਾਲਾ ਪਸ਼ੂ ਹੋਵੇ ਜੀ?
20 ਲੀਟਰ ਵਾਲਾ ਇਹ ਮੰਨ ਲਓ ਵੀ ਤੁਸੀਂ ਜੇਕਰ ਉਹ ਵੀ ਡਿਪੈਂਡ ਕਰਦਾ ਸਾਈਲੇਜ ਦੀ ਕੁਆਲਿਟੀ ਤੇ।
ਅੱਛਾ ਜੀ।
ਹੁਣ ਜਿਹੜੀ ਆਲੂ ਵਾਲੀ ਮੱਕੀ ਆ, ਉਹਦੇ ਵਿੱਚ ਤਾਂ ਲਗਭਗ 35 ਤੋਂ 40 ਕੁਇੰਟਲ ਅਨਾਜ ਹੀ ਹੁੰਦਾ।
ਹਾਂਜੀ।
ਜਿਹੜੀ ਆਪਣੀ ਕਣਕ ਵਾਲੀ ਆ, ਉਹਦੇ ਵਿੱਚ 25 ਤੋਂ 30 ਕੁਇੰਟਲ ਹੁੰਦਾ।
ਠੀਕ ਹੈ ਜੀ।
ਵੀ ਉਸ ਹਿਸਾਬ ਨਾਲ ਕੈਲਕੂਲੇਟ ਕਰ ਲਿਆ ਆਪਾਂ, ਤੇ ਐਵਰੇਜ ਜੇ ਆਪਾਂ ਗੱਲ ਕਰੀਏ ਤਾਂ 5 ਤੋਂ 7 ਕਿਲੋ ਫੀਡ ਉਹਨੂੰ ਕਾਫੀ ਹੈ 20 ਲੀਟਰ ਵਾਲੇ ਨੂੰ, ਵਧੀਆ ਸਾਈਲੇਜ ਆ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਠੀਕ ਹੈ।